Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਕਾਨੂੰਨ ਦੇ ਉੱਪਰ ਪੈਗ਼ੰਬਰ ਦੇ ਬੋਲ। ਫਿਰ ਇੱਕ ਵਕੀਲ ਨੇ ਕਿਹਾ, ਪੀਰ ਮੁਰਸ਼ਿਦ, ਤੁਸੀਂ ਕਾਨੂੰਨ ਦੀ ਤਾਂ ਕੋਈ ਗੱਲ ਹੀ ਨਹੀਂ ਕਹੀ। ਤੇ ਉਸ ਨੇ ਜਵਾਬ ਦਿੱਤਾ, ਤੁਹਾਨੂੰ ਖੁਸ਼ੀ ਮਿਲਦੀ ਹੈ ਕਾਨੂੰਨ ਬਣਾ ਕੇ, ਤਾਂ ਵੀ ਕਾਨੂੰਨ ਤੋੜ ਕੇ ਤੁਸੀਂ ਉਸ ਤੋਂ ਵੀ ਵੱਧ ਖੁਸ਼ ਹੁੰਦੇ ਹੋ। ਤੁਸੀਂ ਉਹਨਾਂ ਬੱਚਿਆਂ ਵਰਗੇ ਹੋ ਜਿਹੜੇ ਸਮੁੰਦਰ ਲਾਗੇ ਬੜੀ ਲਗਨ ਨਾਲ ਰੇਤ ਦੇ ਘਰ ਬਣਾਉਂਦੇ ਹੀ ਰਹਿੰਦੇ ਹਨ ਤੇ ਫਿਰ ਹੱਸਦਿਆਂ ਹੱਸਦਿਆਂ ਢਾਹ ਢੇਰੀ ਕਰ ਦਿੰਦੇ ਹਨ। ਜਦੋਂ ਤੁਸੀਂ ਰੇਤ ਦੇ ਘਰ ਬਣਾਉਂਦੇ ਹੋ ਤਾਂ ਸਮੁੰਦਰ ਦੀਆਂ ਛੱਲਾਂ ਬਹੁਤਿਓਂ ਬਹੁਤੀ ਰੇਤ ਲਿਆ ਕੇ ਕੰਢੇ ਉੱਪਰ ਸੁੱਟਦੀਆਂ ਰਹਿੰਦੀਆਂ ਹਨ ਤੇ ਜਦੋਂ ਤੁਸੀਂ ਉਹਨਾਂ ਨੂੰ ਢਾਹ ਦਿੰਦੇ ਹੋ ਤਾਂ ਸਮੁੰਦਰ ਤੁਹਾਡੇ ਹਾਸੇ ਵਿੱਚ ਸ਼ਾਮਲ ਹੁੰਦਾ ਹੈ। ਸੱਚੀ-ਮੁੱਚੀ ਸਮੁੰਦਰ ਸਰਲਚਿੱਤ ਲੋਕਾਂ ਦੀ ਸੰਗਤ ਵਿੱਚ ਹੱਸ ਕੇ ਖੁਸ਼ ਹੁੰਦਾ ਹੈ। ਪਰ ਉਹਨਾਂ ਲੋਕਾਂ ਦਾ ਕੀ ਕਹੀਏ ਜਿਨ੍ਹਾਂ ਵਾਸਤੇ ਜ਼ਿੰਦਗੀ ਸਮੁੰਦਰ ਨਹੀਂ ਤੇ ਆਦਮੀ ਦੇ ਬਣਾਏ ਹੋਏ ਨੇਮ ਰੇਤ ਦੇ ਘਰ ਨਹੀਂ, ਜਿਨ੍ਹਾਂ ਵਾਸਤੇ ਜ਼ਿੰਦਗੀ ਇੱਕ ਚੱਟਾਨ ਹੈ ਤੇ ਕਾਨੂੰਨ ਇੱਕ ਛੈਣੀ, ਜਿਸ ਨਾਲ ਉਹ ਆਪਣੇ ਵਰਗੀ ਹੀ ਕੋਈ ਮੂਰਤ ਚੱਟਾਨ ਉੱਪਰ ਉਕਰ ਦਿੰਦੇ ਹਨ। ਉਸ ਲੱਤੋਂ ਆਰੀ ਬੰਦੇ ਨੂੰ ਕੀ ਕਹੀਏ ਜਿਸ ਨੂੰ ਨਚਾਰ ਚੰਗੇ ਨਹੀਂ ਲੱਗਦੇ? ਉਸ ਬਲਦ ਬਾਰੇ ਕੀ ਕਹੀਏ ਜਿਸ ਨੂੰ ਆਪਣੀ ਪੰਜਾਲੀ ਨਾਲ ਪਿਆਰ ਹੈ ਤੇ ਜਿਹੜਾ ਸਮਝਦਾ ਕਿ ਜੰਗਲ ਦੇ ਰੋਜ਼ ਤੇ ਮਿਰਗ ਲੰਡਰ ਤੇ ਅਵਾਰਾ ਪਸ਼ੂ ਨੇ? ਉਸ ਬੁੱਢੜੇ ਸੱਪ ਨੂੰ ਕੀ ਕਹੀਏ ਜੋ ਆਪਣੀ ਕੁੰਜ ਨਹੀਂ ਲਾਹ ਸਕਦਾ ਤੇ ਦੂਜਿਆਂ ਨੂੰ ਨੰਗਾ ਤੇ ਨਿਰਲੱਜ ਆਖਦਾ ਫਿਰਦਾ ਹੈ? ਉਸ ਬਾਰੇ ਕੀ ਕਹੀਏ ਜੋ ਵਿਆਹ ਦੀ ਜ਼ਿਆਫਤ ਉੱਪਰ ਸਭ ਤੋਂ ਪਹਿਲਾਂ ਆ ਕੇ ਪਹੁੰਚਦਾ ਤੇ ਜਦੋਂ ਢਿੱਡ ਟੂਸ-ਟੂਸ ਕੇ ਥੱਕ ਜਾਂਦਾ ਹੈ ਤਾਂ ਆਪਣੇ ਰਾਹੇ ਪੈਂਦਾ ਹੈ, ਨਾਲੇ ਆਖੀ ਜਾਂਦਾ ਹੈ ਕਿ ਸਭ ਜ਼ਿਆਫਤਾਂ ਕਾਨੂੰਨ ਦੀ ਉਲੰਘਣਾ ਕਰਦੀਆਂ ਹਨ ਤੇ ਸਭ ਜ਼ਿਆਫਤੀ ਕਾਨੂੰਨ ਤੋੜਦੇ ਹਨ। ਇਹਨਾਂ ਬਾਰੇ ਮੈਂ ਹੋਰ ਕੀ ਕਹਾਂ, ਸਿਵਾਏ ਇਸ ਦੇ ਕਿ ਇਹ ਵੀ ਧੁੱਪੇ ਖਲੋਤੇ ਹੋਏ ਹਨ, ਪਰ ਇਹਨਾਂ ਦੀਆਂ ਪਿੱਠਾਂ ਸੂਰਜ ਵੱਲ ਹਨ। ਇਹ ਸਿਰਫ਼ ਆਪਣੇ ਪਰਛਾਵੇਂ ਵੇਖਦੇ ਹਨ ਤੇ ਇਹਨਾਂ ਪਰਛਾਵਿਆਂ ਨੂੰ ਕਾਨੂੰਨ ਮੰਨਦੇ ਹਨ। ਸੂਰਜ ਇਹਨਾਂ ਵਾਸਤੇ ਪਰਛਾਵਿਆਂ ਦਾ ਰਚਣਹਾਰ ਹੈ, ਇਸ ਦੇ ਸਿਵਾ ਕੁਝ ਵੀ ਨਹੀਂ। ਨੇਮਾਂ ਕਾਨੂੰਨਾਂ ਨੂੰ ਸਵੀਕਾਰ ਕਰਨ ਦਾ ਅਰਥ ਇਸ ਦੇ ਸਿਵਾ ਹੋਰ ਕੀ ਹੋ ਸਕਦਾ ਹੈ ਕਿ ਅਸੀਂ ਬਹੁਤ ਨਿਉ ਕੇ ਧਰਤੀ ਉੱਪਰ ਇਹਨਾਂ ਪਰਛਾਵਿਆਂ ਦਾ ਮੂੰਹ ਮੁਹਾਂਦਰਾ ਉਲੀਕਦੇ ਰਹਿੰਦੇ ਹਾਂ। ਓਏ ਸੂਰਜ ਵੱਲ ਮੂੰਹ ਕਰਕੇ ਤੁਰਨ ਵਾਲਿਓ, ਧਰਤੀ ਉੱਪਰ ਉਲੀਕਿਆ ਉਹ ਕਿਹੜਾ ਪਰਛਾਵਾਂ ਹੈ ਜੋ ਤੁਹਾਡੇ ਰਾਹ ਵਿੱਚ ਰੋਕ ਪਾ ਸਕਦਾ ਹੈ? ਓਏ ਹਵਾ ਦੇ ਰੁਖ਼ ਤੁਰਨ ਵਾਲਿਓ, ਉਹ ਕਿਹੜੀਆਂ ਰੁੱਤਾਂ ਭੰਬੀਰੀ ਹੈ ਜੋ ਤੁਹਾਨੂੰ ਰਾਹ ਦਿਖਾਏਗੀ? ਕਿਹੜਾ ਕਾਨੂੰਨ ਤੁਹਾਨੂੰ ਬੰਨ੍ਹ ਸਕਦਾ ਹੈ ਜੇ ਤੁਸੀਂ ਆਪਣੀ ਪੰਜਾਲੀ ਭੰਨ ਸੁੱਟੋ? ਪਰ ਵੇਖਣਾ, ਕਿਸੇ ਹੋਰ ਮਨੁੱਖ ਦੇ ਬੰਦੀ ਗ੍ਰਹਿ ਸਾਹਮਣੇ ਨਾ ਭੰਨਣਾ। ਤੁਹਾਨੂੰ ਕਿਹੜੇ ਕਾਨੂੰਨ ਦਾ ਡਰ ਹੈ ਜੇ ਤੁਸੀਂ ਨੱਚਦੇ ਹੀ ਜਾਓ, ਪਰ ਕਿਸੇ ਹੋਰ ਆਦਮੀ ਦੀਆਂ ਕੜੀਆਂ ਬੇੜੀਆਂ ਨਾਲ ਠੇਡਾ ਨਾ ਖਾਓ? ਕੌਣ ਤੁਹਾਡੇ ਵਿਰੁੱਧ ਕਚਹਿਰੀ ਵਿੱਚ ਅਰਜ਼ੀ ਦੇਵੇਗਾ ਜੇ ਤੁਸੀਂ ਆਪਣਾ ਚੋਲਾ ਲੀਰੋ-ਲੀਰ ਕਰ ਦਿਓ, ਪਰ ਉਸ ਨੂੰ ਕਿਸੇ ਹੋਰ ਆਦਮੀ ਦੇ ਰਾਹ ਵਿੱਚ ਨਾ ਸੁੱਟੋ?
ਉਰਫਾ ਦੇ ਲੋਕੋ, ਤੁਸੀਂ ਭਾਵੇਂ ਆਪਣੇ ਢੋਲਾਂ ਦੇ ਪੱਲੜੇ ਢੱਕ ਵਲ੍ਹੇਟ ਕੇ ਰੱਖ ਲਓ ਤੇ ਆਪਣੀ ਰਬਾਬ ਦੀਆਂ ਤਾਰਾਂ ਢਿੱਲੀਆਂ ਕਰ ਲਓ, ਪਰ ਅਰਸ਼ੀਂ ਉੱਡਦੀ ਚੂਕ ਚਿੜੀ ਨੂੰ ਕੌਣ ਹੁਕਮ ਦੇ ਸਕਦਾ ਹੈ ਕਿ ਤੂੰ ਆਪਣਾ ਗਾਉਣਾ ਬੰਦ ਕਰ ਦੇ? ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।